GURDAS VLOG channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਰੈਸਪੀ ਲੈ ਕੇ ਆਏ ਹਾਂ ਜੀ ਸੈਂਡਵਿਚ। ਸੈਂਡਵਿਚ ਬਣਾਵਾਂਗੇ ਆਪਾਂ ਵੈਜੀਟੇਬਲ ਸੈਂਡਵਿਚ, ਖੂਬ ਸਾਰੀਆਂ ਸਬਜ਼ੀਆਂ ਪਾ ਕੇ। ਤੁਸੀਂ ਜੋ ਕੋਈ ਵੀ ਸਬਜ਼ੀ ਤੁਹਾਨੂੰ ਪਸੰਦ ਆ, ਤੁਸੀਂ ਉਹ ਪਾ ਕੇ ਸੈਂਡਵਿਚ ਜਿਹੜੇ ਬਣਾ ਕੇ ਤਿਆਰ ਕਰ ਸਕਦੇ ਹੋ ਤੇ ਬੱਚਿਆਂ ਨੂੰ ਖਵਾ ਸਕਦੇ ਹੋ। ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਣਗੇ। ਤੇ ਸੈਂਡਵਿਚ ਬਣਾਉਣ ਵਾਸਤੇ ਆਪਾਂ ਇੱਥੇ ਇੱਕ ਪੈਕਟ ਛੋਟਾ ਲੈ ਲਿਆ ਜੇ, ਜਿਹੜੇ ਛੋਟੇ ਸਾਈਜ਼ ਦੇ ਬ੍ਰੈਡ ਹੁੰਦੇ ਨੇ ਉਹ ਇੱਕ ਪੈਕਟ ਲਿਆ। ਤੇ ਨਾਲ ਹੀ ਆਪਾਂ ਥੋੜੀਆਂ ਜਿਹੀਆਂ ਲਈਆਂ ਨੇ ਸਬਜ਼ੀਆਂ, ਜਿਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਇੱਕ ਲਈ ਹੈ ਗਾਜਰ, ਥੋੜੇ ਇੱਕ ਕੌਲੀ ਲਈ ਹੈ ਮਟਰ, ਇੱਕ ਪਿਆਜ਼, ਤਿੰਨ ਲਈਆਂ ਨੇ ਹਰੀਆਂ ਮਿਰਚਾਂ ਤੇ ਇੱਕ ਮੀਡੀਅਮ ਸਾਈਜ਼ ਦਾ ਆਲੂ ਤੇ ਦੋ ਟਮਾਟਰ ਤੇ ਥੋੜੀ ਜਿਹੀ ਲਈ ਹੈ ਜੀ ਆਪਾਂ ਫੁੱਲ ਗੋਭੀ। ਸਬਜ਼ੀ ਤੁਸੀਂ ਕੋਈ ਵੀ ਪਾ ਸਕਦੇ ਹੋ। ਇਹਨਾਂ ਸਾਰੀਆਂ ਸਬਜ਼ੀਆਂ ਨੂੰ ਆਪਾਂ ਸਾਫ਼ ਕਰ ਲਿਆ ਚੰਗੀ ਤਰ੍ਹਾਂ ਤੇ ਜਿਹੜੀਆਂ ਸਬਜ਼ੀਆਂ ਕੱਟਣ ਵਾਲੀਆਂ ਉਹ ਆਪਾਂ ਕੱਟ ਲੈਂਦੇ ਆ ਤੇ ਜਿਹੜੀਆਂ ਕੱਦੂਕਸ਼ ਕਰਕੇ ਪਾਉਣੀਆਂ ਉਹ ਆਪਾਂ ਕੱਦੂਕਸ਼ ਕਰ ਲੈਂਦੇ ਆ। ਤੇ ਸਭ ਤੋਂ ਪਹਿਲਾਂ ਆਪਾਂ ਗਾਜਰ ਆ ਜਿਹੜੀ, ਇਹਨੂੰ ਆਪਾਂ ਕੱਦੂਕਸ਼ ਕਰ ਲੈਂਦੇ ਆ। ਗਾਜਰ ਨੂੰ ਆਪਾਂ ਕਰ ਲੈਂਦੇ ਆ ਕੱਦੂਕਸ਼। ਤੇ ਫੁੱਲ ਗੋਭੀ ਵੀ ਆਪਾਂ ਕੱਦੂਕਸ਼ ਕਰਕੇ ਹੀ ਪਾਵਾਂਗੇ, ਤੁਸੀਂ ਥੋੜੀ ਜਿਹੀ ਦਰਦਰੀ ਕੱਟ ਕੇ ਵੀ ਪਾ ਸਕਦੇ ਹੋ। ਚਲੋ ਜੀ, ਗਾਜਰ ਤੇ ਗੋਭੀ ਨੂੰ ਆਪਾਂ ਕੱਦੂਕਸ਼ ਕਰ ਲਿਆ। ਆਲੂ ਆ ਜਿਹੜਾ ਆਪਾਂ ਇਹਨੂੰ ਬਾਅਦ ਵਿੱਚ ਵੀ ਕੱਦੂਕਸ਼ ਕਰਾਂਗੇ ਕਿਉਂਕਿ ਇਹ ਕਾਲਾ ਹੋ ਜਾਂਦਾ। ਤੇ ਜਦੋਂ ਆਪਾਂ ਸਬਜ਼ੀਆਂ ਪਾ ਦਾਂਗੇ ਵਿੱਚ ਤੜਕੇ ਦੇ, ਉਸ ਤੋਂ ਬਾਅਦ ਆਪਾਂ ਆਲੂ ਨੂੰ ਕੱਦੂਕਸ਼ ਕਰਕੇ ਨਾਲ ਦੀ ਨਾਲ ਸਬਜ਼ੀਆਂ ਦੇ ਵਿੱਚ ਪਾ ਦਾਂਗੇ। ਤੇ ਹੁਣ ਆਪਾਂ ਪਿਆਜ਼ ਤੇ ਟਮਾਟਰ ਤੇ ਹਰੀ ਮਿਰਚ ਦੀ ਕਟਿੰਗ ਕਰ ਲੈਂਦੇ ਆ। ਰਿਫਾਈਂਡ ਪਾ ਲਾਂਗੇ ਥੋੜ੍ਹਾ 2 ਤੋਂ 3 ਚਮਚ ਦੇ ਕਰੀਬ। ਤੇਲ ਗਰਮ ਹੋ ਗਿਆ, ਹੁਣ ਆਪਾਂ ਅੱਧਾ ਚਮਚ ਪਾ ਦਿੰਦੇ ਹਾਂ ਜੀ ਜੀਰੇ ਦਾ। ਜੀਰੇ ਤੋਂ ਬਾਅਦ ਆਪਾਂ ਪਾ ਦਾਂਗੇ ਪਿਆਜ਼ ਤੇ ਨਾਲ ਹੀ ਪਾ ਦਿੰਦੇ ਹਾਂ ਹਰੀਆਂ ਮਿਰਚਾਂ। ਤੇ ਇਹਨਾਂ ਨੂੰ ਹੁਣ ਭੁੰਨ ਲੈਂਦੇ ਹਾਂ। ਪਿਆਜ਼ ਭੁੰਨਣ ਤੋਂ ਬਾਅਦ ਆਪਾਂ ਪਾ ਦਾਂਗੇ ਜੀ ਨਾਲ ਹੀ ਮਟਰ। ਥੋੜਾ ਜਿਹਾ ਮਟਰਾਂ ਨੂੰ ਵੀ ਭੁੰਨ ਲੈਂਦੇ ਹਾਂ। ਨਾਲ ਹੀ ਹੁਣ ਪਾ ਦਿੰਦੇ ਹਾਂ ਜੀ ਕੱਟੇ ਹੋਏ ਟਮਾਟਰ।
ਚੰਗੀ ਤਰ੍ਹਾਂ ਕਰ ਲੈਂਦੇ ਆ ਇਹਨਾਂ ਨੂੰ ਥੋੜ੍ਹਾ ਜਿਹਾ ਸੌਫਟ। ਟਮਾਟਰ ਆਪਾਂ ਥੋੜ੍ਹੇ ਜਿਹੇ ਸੌਫਟ ਕਰ ਲਏ ਨੇ ਤੇ ਹੁਣ ਆਪਾਂ ਪਾ ਦਿੰਦੇ ਆ ਜੀ ਸਬਜ਼ੀਆਂ ਜਿਹੜੀਆਂ ਆਪਾਂ ਕੱਦੂਕਸ਼ ਕਰਕੇ ਲਈਆਂ। ਆਲੂ ਆਪਾਂ ਜਿਹੜਾ ਰੱਖਿਆ ਸੀ ਉਹਨੂੰ ਵੀ ਆਪਾਂ ਕੱਦੂਕਸ਼ ਕਰ ਲਿਆ। ਆਲੂ ਕੱਦੂਕਸ਼ ਕਰਕੇ ਪਾਉਣ ਦੇ ਨਾਲ ਜਿਹੜੇ ਸੈਂਡਵਿਚ ਦੇ ਵਿੱਚ ਸਬਜ਼ੀਆਂ ਦੀ ਬਾਈਂਡਿੰਗ ਆ ਬਹੁਤ ਵਧੀਆ ਆਉਂਦੀ ਆ। ਤੇ ਇਹਨਾਂ ਸਾਰੀਆਂ ਸਬਜ਼ੀਆਂ ਨੂੰ ਆਪਾਂ ਮਿਕਸ ਕਰ ਦਿੰਦੇ ਆ ਚੰਗੀ ਤਰ੍ਹਾਂ। ਤੇ ਹੁਣ ਆਪਾਂ ਪਾ ਦਿੰਦੇ ਆ ਥੋੜ੍ਹੇ ਜਿਹੇ ਮਸਾਲੇ। ਸਵਾਦ ਦੇ ਹਿਸਾਬ ਨਾਲ ਪਾ ਦਾਂਗੇ ਜੀ ਆਪਾਂ ਅੱਧਾ ਚਮਚ ਨਮਕ ਦਾ ਤੇ ਅੱਧਾ ਚਮਚ ਪਾ ਦਾਂਗੇ ਆਪਾਂ ਗਰਮ ਮਸਾਲਾ। ਚਮਚ ਦਾ ਚੌਥਾ ਹਿੱਸਾ ਪਾ ਦਾਂਗੇ ਆਪਾਂ ਕਸ਼ਮੀਰੀ ਲਾਲ ਮਿਰਚ ਕਲਰ ਦੇਣ ਵਾਸਤੇ। ਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਪੀਸਿਆ ਹੋਇਆ ਧਨੀਆ, ਥੋੜ੍ਹੀ ਜਿਹੀ ਪਾਵਾਂਗੇ ਆਪਾਂ ਬਿਲਕੁਲ ਇੱਕ ਚੁਟਕੀ ਦੇ ਕਰੀਬ ਹਲਦੀ। ਤੇ ਹੁਣ ਇੰਨੇ ਥੋੜ੍ਹੇ ਜਿਹੇ ਮਸਾਲੇ ਪਾ ਕੇ ਆਪਾਂ ਬਿਲਕੁਲ ਲਾਈਟ ਜਿਹੇ ਤੇ ਸਬਜ਼ੀਆਂ ਦੇ ਵਿੱਚ ਮਿਕਸ ਕਰਕੇ ਤੇ ਸੈਂਡਵਿਚ ਦੀ ਜਿਹੜੀ ਹੈ ਇਹਨੂੰ ਕਰ ਲੈਂਦੇ ਹਾਂ ਬਣਾ ਕੇ ਤਿਆਰ ਸਬਜ਼ੀ ਨੂੰ। ਤੇ ਹੁਣ ਆਪਾਂ ਬਿਲਕੁਲ ਘੱਟ ਸੇਕ ਦੇ ਉੱਤੇ ਸਾਰੀਆਂ ਸਬਜ਼ੀਆਂ ਜਿਹੜੀਆਂ ਪਾਈਆਂ ਨੇ ਇਹਨਾਂ ਨੂੰ ਭੁੰਨ ਲੈਂਦੇ ਹਾਂ ਚੰਗੀ ਤਰ੍ਹਾਂ। ਚਲੋ ਜੀ, ਸਬਜ਼ੀਆਂ ਆਪਣੀਆਂ ਬਿਲਕੁਲ ਸੌਫਟ ਹੋ ਚੁੱਕੀਆਂ ਨੇ ਸੈਂਡਵਿਚ 'ਚ ਪਾਉਣ ਵਾਸਤੇ। ਤੇ ਹੁਣ ਆਪਾਂ ਇਹਨਾਂ ਨੂੰ ਥੱਲੇ ਉਤਾਰ ਕੇ ਥੋੜ੍ਹਾ ਜਿਹਾ ਠੰਡਾ ਕਰਕੇ ਤੇ ਫਿਰ ਇਹਦੇ ਵਿੱਚ ਆਪਾਂ ਦੋ ਸੌਸ ਪਾਵਾਂਗੇ। ਹੁਣ 2 ਚਮਚ ਆਪਾਂ ਪਾ ਦਾਂਗੇ ਜੀ ਵਿੱਚ ਟਮਾਟੋ ਕੈਚਅਪ ਦੇ। ਤੁਸੀਂ ਸੌਸ ਕੋਈ ਵੀ ਆਪਣੀ ਪਸੰਦ ਦੀ ਪਾ ਸਕਦੇ ਹੋ, ਥੋੜ੍ਹਾ ਜਿਹਾ ਚਟਪਟਾ ਟੇਸਟ ਦੇਣ ਵਾਸਤੇ। ਤੇ 1 ਚਮਚ ਪਾ ਦਾਂਗੇ ਜੀ ਆਪਾਂ ਮਿਓਨੀਜ਼, 1 ਚਮਚ ਦਾ ਪਾ ਦਾਂਗੇ ਆਪਾਂ ਮਿਓਨੀਜ਼ ਦਾ। ਤੇ ਹੁਣ ਆਪਾਂ ਇਹਨੂੰ ਕਰ ਦਾਂਗੇ ਜੀ ਚੰਗੀ ਤਰ੍ਹਾਂ ਮਿਕਸ। ਤੇ ਹੁਣ ਆਪਾਂ ਸੈਂਡਵਿਚ ਦੀ ਕਰਦੇ ਹਾਂ ਜੀ ਤਿਆਰੀ। ਬ੍ਰੈਡਾਂ ਦੇ ਵਿੱਚ ਲਾਉਂਦੇ ਹਾਂ ਸਬਜ਼ੀਆਂ ਨੂੰ। ਗ੍ਰੀਨ ਚਟਨੀ ਲਾ ਲਾਂਗੇ ਆਪਾਂ ਇੱਕ ਬ੍ਰੈਡ ਤੇ। ਤੇ ਹੁਣ ਆਪਾਂ ਨਾਲ ਦੀ ਨਾਲ ਲਾ ਲਾਂਗੇ ਜਿਹੜੀਆਂ ਇਹ ਸਬਜ਼ੀਆਂ ਤਿਆਰ ਕੀਤੀਆਂ ਨੇ ਇਹਨਾਂ ਨੂੰ।
ਇਸ ਤਰ੍ਹਾਂ ਆਪਾਂ ਲਾਵਾਂਗੇ ਸਬਜ਼ੀਆਂ ਤੇ ਹੁਣ ਬ੍ਰੈਡ ਉੱਪਰ ਰੱਖ ਦਾਂਗੇ। ਚਲੋ ਜੀ, ਇੱਕ ਸੈਂਡਵਿਚ ਆਪਣਾ ਹੋ ਗਿਆ ਤਿਆਰ। ਹੁਣ ਇਸੇ ਤਰ੍ਹਾਂ ਆਪਾਂ 3-4 ਬ੍ਰੈਡ ਆ ਜਿਹੜੇ ਤਿਆਰ ਕਰ ਲੈਂਦੇ ਆ। ਤੇ ਲਓ ਜੀ, 4 ਬ੍ਰੈਡ ਆਪਾਂ ਬਣਾ ਕੇ ਤਿਆਰ ਕਰ ਲਏ ਨੇ ਸਬਜ਼ੀਆਂ ਵਿੱਚ ਲਾ ਕੇ। ਤੇ ਹੁਣ ਆਪਾਂ ਇਹਨਾਂ ਨੂੰ ਤਵੇ ਤੇ ਪਾ ਕੇ ਥੋੜਾ ਜਿਹਾ ਰੋਸਟ ਕਰਦੇ ਆਂ। ਤਵੇ ਤੇ ਲਾਵਾਂਗੇ ਜੀ ਥੋੜਾ ਜਿਹਾ ਤੇਲ। ਇੱਕ ਇੱਕ ਕਰਕੇ ਬ੍ਰੈਡ ਆਪਾਂ ਰੱਖ ਦਾਂਗੇ। ਥੋੜਾ ਥੋੜਾ ਤੇਲ ਆਪਾਂ ਬ੍ਰੈਡ ਤੇ ਲਾ ਦਾਂਗੇ। ਤੇ ਹੁਣ ਆਪਾਂ ਬ੍ਰੈਡ ਦੀ ਸਾਈਡ ਨੂੰ ਕਰ ਦਿੰਦੇ ਹਾਂ ਜੀ ਬਿਲਕੁਲ ਹਲਕੇ ਹੱਥਾਂ ਦੇ ਨਾਲ ਚੇਂਜ। ਤੇ ਲਓ ਜੀ, ਸੈਂਡਵਿਚ ਆਪਣੇ ਰੋਸਟ ਹੋ ਗਏ ਨੇ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਇਹਨਾਂ ਦਾ ਕਲਰ ਆਇਆ। ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਹਾਂ ਪਲੇਟ 'ਚ। ਤੇ ਬਾਕੀ ਦੇ ਜਿਹੜੇ ਦੋ ਰਹਿ ਗਏ ਨੇ, ਉਹ ਵੀ ਆਪਾਂ ਇਸੇ ਤਰ੍ਹਾਂ ਬਣਾ ਲੈਂਦੇ ਹਾਂ। ਥੋੜਾ ਜਿਹਾ ਰਿਫਾਈਂਡ ਉੱਪਰ ਲਾ ਦਾਂਗੇ। ਚਲੋ ਜੀ, ਸੈਂਡਵਿਚ ਆਪਣੇ ਇਹ ਵੀ ਸਿੱਕ ਗਏ ਨੇ ਤੇ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਸਿੱਕੇ ਨੇ। ਤੇ ਹੁਣ ਆਪਾਂ ਇਹਨਾਂ ਨੂੰ ਉਤਾਰ ਕੇ ਸਰਵ ਕਰਦੇ ਹਾਂ। ਲਓ ਜੀ, ਸੈਂਡਵਿਚ ਆਪਾਂ ਤੁਹਾਨੂੰ ਕੱਟ ਕਰਕੇ ਵੀ ਦਿਖਾਉਂਦੇ ਹਾਂ, ਬਹੁਤ ਹੀ ਵਧੀਆ ਬਣੇ ਨੇ ਸੈਂਡਵਿਚ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਆਪਣੇ ਸੈਂਡਵਿਚ ਜਿਹੜੇ ਬਣ ਕੇ ਤਿਆਰ ਹੋਏ ਨੇ। ਤੇ ਅੱਜ ਦੇ ਸੈਂਡਵਿਚ ਨੂੰ ਆਪਾਂ ਸਰਵ ਕਰਾਂਗੇ ਜੀ ਮਿਓਨੀਜ਼ ਦੇ ਨਾਲ ਤੇ ਨਾਲ ਹੀ ਰੱਖਾਂਗੇ ਜੀ ਆਪਾਂ ਟਮਾਟੋ ਕੈਚਅਪ। ਜੇਕਰ ਤੁਹਾਨੂੰ ਅੱਜ ਦੀ ਰੈਸਪੀ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।